ਫਤਿਹਗੜ੍ਹ ਸਾਹਿਬ ਤੋਂ, ਜਿਨ੍ਹਾਂ ਦਾ ਇਹ ਭਰਾ ਦੇ ਨਾਲ ਝਗੜਾ ਹੋਇਆ। ਉਹਨਾਂ ਨੇ ਦੂਜੀ ਧਿਰ ਨੇ ਇਹਨਾਂ ਦੀ ਕੁੱਟਮਾਰ ਕੀਤੀ, ਕੇਸਾਂ ਦੀ ਬੇਅਦਬੀ ਕੀਤੀ ਤੇ
ਕੰਘਾ ਹੈਗਾ
ਹੁਣ ਹਸਪਤਾਲ ਵਿੱਚ ਅਸੀਂ ਆਏ ਹਾਂ।
ਤੇਰੇ ਕੋਲ?
ਗੁਰਜੀਤ ਸਿੰਘ ਖਾਲਸਾ
ਉਹ ਦੂਜਾ ਕੱਢ ਦੇ, ਦੂਜਾ ਹੈਗਾ ਨਾ, ਉੱਪਰੋਂ ਕੱਢ ਦੇ।
ਬੁੱਢਾ ਦਲ ਤੋਂ। ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਥੋਂ ਕੰਘਾ ਨਵਾਂ ਹੀ ਲਿਆ ਦਿਓ, ਸਾਡੇ ਕੋਲ ਦੋ ਹੀ ਕੰਘੇ ਨੇ।
ਨਹੀਂ ਆਪੇ ਮੈਂ ਇੱਕ ਬਣਾਉਣੀ ਦੇ
ਹੈਂ, ਤੁਹਾਡੇ ਕੋਲ ਇੱਕ ਹੀ ਹੈ? ਸਾਡੇ ਕੋਲ ਦੋ ਆ, ਪਰ ਸਾਡੇ ਦਸਤਾਰਾ ਸਜਿਆ ਵਾ। ਚਲੋ ਅਹ ਇਹਨਾਂ ਨੂੰ ਕੰਘਾ ਲਿਆ ਦਿੰਦੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਕੋਲੋਂ ਜਾਣਕਾਰੀ ਲੈਣ ਆਏ ਹਾਂ ਤੇ ਅਸੀਂ ਕੋਈ ਨਹੀਂ ਇਹਨਾਂ ਨੂੰ ਜਾਣਕਾਰੀ ਪੁੱਛੀ ਅਜੇ ਤੱਕ। ਤੇ ਗੁਰਸਿੱਖ ਵੀਰ ਆ, ਮੈਨੂੰ ਨਾਮ ਹੀ ਅੱਜ ਹੀ ਪਤਾ ਲੱਗਾ ਵੀਰ ਦਾ ਵੀ ਇਹਨਾਂ ਦਾ ਨਾਮ ਗੁਰਿੰਦਰ ਸਿੰਘ ਆ?
ਹਾਂਜੀ, ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਆ।
ਹਾਂਜੀ ਹਾਂਜੀ ਹਾਂਜੀ
ਮੈਂ ਜੁਗਨੀ ਸਿੰਘ ਦੇ ਨਾਂ ਤੋਂ ਜਾਣਦਾ, ਉਹ ਤਾਂ ਜੁਗਨੀ ਜ਼ਿਆਦਾ ਮਸ਼ਹੂਰ ਸੀ, ਅਸੀਂ ਤੇ ਜੁਗਨੀ ਸਿੰਘ ਹੀ ਕਹਿੰਦੇ ਹਾਂ ਕਿਉਂਕਿ ਅਸੀਂ ਲਿਖਿਆ ਵੀ ਇਹਨਾਂ ਦਾ ਨਾਮ ਫੀਡ ਕੀਤਾ ਜੁਗਨੀ ਸਿੰਘ।
ਹਾਂਜੀ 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 ਸਿੰਘ, ਹਾਂਜੀ।
ਤੇ ਜਦੋਂ ਜਾਈਦਾ ਸਤਿਗੁਰ ਸੱਚੇ ਪਾਤਸ਼ਾਹ ਦੇ ਬਾਬਾ ਫਤਿਹ ਸਿੰਘ ਦੇ ਦਰਸ਼ਨ ਕਰਨ ਜਾਈਦਾ ਤੇ ਉੱਥੇ ਭੋਰਾ ਸਾਹਿਬ ਦੇ ਵਿੱਚ ਸੇਵਾ ਕਰਨ ਦਿਆਂ ਹੁੰਦਾ, ਦਰਸ਼ਨ ਹੀ ਕਰ ਜਾਂਦੇ ਆ। ਪਰਸੋਂ ਚੌਥੇ ਵੀ ਸਾਨੂੰ ਇਹਨਾਂ ਦੇ ਦਰਸ਼ਨ ਹੋਏ, ਉੱਥੇ ਉੱਥੇ ਹੀ ਸੀਗੇ। ਘਰੇਲੂ ਝਗੜਿਆਂ ਕਰਕੇ ਦੋ ਭਰਾਵਾਂ ਦੀ ਲੜਾਈ ਹੋਣ ਦਾ ਕਾਰਨ ਸੀਗਾ। ਚਲੋ ਕੰਘਾ ਹੈ ਨਹੀਂ, ਨਾਲ ਨਾਲ ਆਪਾਂ ਕੇਸ ਵੀ ਬੰਨ੍ਹਦੀ ਸਿੰਘ ਸਾਹਿਬ ਦੇ।
ਨਾਲ।
ਤੇ ਕੰਘਾ ਉੱਥੇ ਜਾਣੀ ਕਿ ਲੜਾਈ ਦੇ ਵਿੱਚ ਭਾਈ ਸਾਹਿਬ ਨੇ ਜਿਹੜੀ ਲੜਾਈ ਉਹਨਾਂ ਨੇ ਕੀਤੀ, ਉਹਨਾਂ ਦੇ ਘਰੇਲੂ ਉੱਦਾਂ ਮਸਲਾ ਵਾ। ਇਹਨਾਂ ਨੂੰ ਪਹਿਲੋਂ ਆਪਾਂ ਸੰਗਤ ਦੇ ਵਿੱਚ ਆ ਕੇ ਇਹ ਗੱਲ ਕਹਿਤੀ ਹੈ ਕਿ ਭਾਈ ਤੁਸੀਂ ਦੋਵੇਂ ਭਰਾ ਹੋ, ਆਪਣਾ ਦੋਨਾਂ ਭਰਾਵਾਂ ਦਾ ਜਿਹੜਾ ਫੈਸਲਾ ਲੜਾਈ ਦਾ ਉਹ ਤੁਸੀਂ ਕਰ ਲਓ, ਸਾਨੂੰ ਕੋਈ ਦਿੱਕਤ ਨਹੀਂ। ਜੋ ਉਹਦੇ ਸੱਟ ਲੱਗੀ ਤੇਰੇ ਸੱਟ ਲੱਗੀ, ਪਰ ਜਿਹੜੀ ਕੇਸਾਂ ਦੀ ਨਿਰਾਦਰੀ ਹੋਈ ਉਹ ਪੂਰੀ ਜਾਣਕਾਰੀ ਲੈ ਕੇ ਉਹ ਇਹਨਾਂ ਨੇ ਕਿਹਾ ਵੀ ਅਸੀਂ ਕੇਸਾਂ ਦੀ ਨਿਰਾਦਰੀ ਜਿਹੜੀ ਸਾਡੀ ਇਹਨਾਂ ਨੇ ਜਾਣਬੁੱਝ ਕੇ ਕੀਤੀ। ਗੱਲ ਤਾਂ ਬੈਠ ਕੇ ਵੀ ਹੋ ਜਾਂਦੀ ਹੈ, ਗੱਲ ਤੇ ਆਪਾਂ ਬੈਠ ਕੇ ਕਰ ਸਕਦੇ ਹਾਂ, ਇੱਕ ਟੇਬਲ ਤੇ ਬੈਠ ਕੇ ਕਰ ਸਕਦੇ ਹਾਂ, ਲੜਾਈਆਂ ਝਗੜੇ ਤੇ ਖਤਮ ਹੀ ਹੋ ਸਕਦੇ ਆ। ਅਸੀਂ ਤੇ ਇੱਥੋਂ ਤੱਕ ਦਾ ਨੌਬਤਾਂ ਆਉਂਦੀਆਂ ਵੀ ਅਸੀਂ ਆਪਸ ਵਿੱਚ ਲੜ ਲੜ ਮਰਨ ਡਏ ਹਾਂ। ਤੇ ਇਸ ਵੀਰ ਦੀ ਹੁਣ ਦਸਤਾਰਬੰਦੀ, ਇਹਨੇ ਕਿਹਾ ਵਾ ਵੀ ਮੈਨੂੰ ਦਮਾਲਾ ਸਜਾਉਣਾ ਵਾ, ਤੇ ਆਹ ਮਹਾਰਾਜ ਨੇ ਕਿਰਪਾ ਕਰਤੀ ਸੱਚੇ ਪਾਤਸ਼ਾਹ ਨੇ, ਬਾਬਾ ਫਤਿਹ ਸਿੰਘ ਸਾਹਿਬ ਨੇ, ਕਿਉਂਕਿ ਉਹਨਾਂ ਦੇ ਅਸੀਂ ਤੇ ਬਾਬਾ ਫਤਿਹ ਸਿੰਘ ਫੌਜ ਨੂੰ ਇੱਦਾਂ ਹੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਮਹਾਕਾਲ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਪਵਿੱਤਰ ਕੌਮ ਹਿਰਦੇ ਨੂੰ ਭਾਵੇ।
ਸਤਿ
ਸਤਿ ਸ੍ਰੀ
ਸਤਿ ਸ੍ਰੀ
ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਹ ਪਤਾ ਲੱਗਾ ਸੀਗਾ ਵੀ ਉਧਰ ਵੀ ਵੀਰ ਦੇ ਇਹਨਾਂ ਦੇ ਭਰਾ ਦੇ ਸੱਟ ਲੱਗੀ, ਜਿੱਥੋਂ ਤੱਕ ਅਸੀਂ ਜਾਣਕਾਰੀ ਲਈ ਉਹਨਾਂ ਨੇ ਦੱਸਿਆ ਵੀ ਸਾਨੂੰ ਇੱਥੋਂ ਪਤਾ ਲੱਗਿਆ ਵੀ ਉਹਨਾਂ ਉਹ ਹਮਲਾਵਰ ਇਹਨਾਂ ਦੇ ਉੱਤੇ ਦਾਤਰ ਕੋਈ ਲੈ ਕੇ ਤੇਜ਼ ਧਾਰ ਜੋ ਵੀ ਇਹਨਾਂ ਨੂੰ ਲੈ ਕੇ ਆਏ ਨੇ ਉਹ ਆਏ ਨੇ, ਇਹਨਾਂ ਨੇ ਖੋਹ ਕੇ ਜਾਂ ਉਹ ਉਹਨਾਂ ਨੇ ਬਾਅਦ ਚ ਆਪਣੇ ਮਾਰ ਲਿਆ, ਉਹ ਸਤਿਗੁਰ ਜਾਣਨ ਵੀ ਕੀ ਹੋਇਆ ਸਾਰਾ ਕੁਛ।